ਸੂਬੇ 'ਚ ਪ੍ਰਾਪਰਟੀ ਟੈਕਸ ਭਰਨ ਦੀ ਅੱਜ ਆਖਰੀ ਤਰੀਕ ਹੈ। ਜੇਕਰ ਅੱਜ ਪ੍ਰਾਪਰਟੀ ਟੈਕਸ ਨਹੀਂ ਭਰਾਇਆ ਜਾਂਦਾ ਤਾਂ ਇਸ ਤੇ 100% ਦਾ ਜੁਰਮਾਨਾ ਦੇਣਾ ਪਵੇਗਾ। ਇਸ ਤੋਂ ਪਹਿਲਾਂ ਵੀ ਸਰਕਾਰ ਕਈ ਵਾਰ ਜੁਰਮਾਨੇ ਸਮੇਤ ਲੋਕਾਂ ਤੋਂ ਪ੍ਰਾਪਰਟੀ ਟੈਕਸ ਵਸੂਲ ਚੁੱਕੀ ਹੈ। ਲੋਕਾਂ ਨੂੰ ਰਾਹਤ ਦੇਣ ਲਈ ਕਈ ਵਾਰ ਤਾਰੀਖ ਵੀ ਅੱਗੇ ਵਧਾਈ ਜਾ ਚੁੱਕੀ ਹੈ।
ਪ੍ਰਾਪਰਟੀ ਟੈਕਸ ਜਮ੍ਹਾਂ ਕਰਵਾਉਣ ਦਾ ਅੱਜ ਆਖਰੀ ਦਿਨ ਹੈ। ਇਸੇ ਦੇ ਚੱਲਦੇ ਮਿਊਨਿਸਪਲ ਕਾਰਪੋਰੇਸ਼ਨ ਮੋਹਾਲੀ ਨੇ ਅੱਜ ਪੂਰੇ ਸ਼ਹਿਰ ਦੇ ਵਿੱਚ ਕਈ ਥਾਵਾਂ ਤੇ ਇਹ ਬੂਥ ਵੀ ਲਗਾਏ ਨੇ ਤਾਂ ਕਿ ਲੋਕ ਜਿਹੜੇ ਨੇ ਆਪਣਾ ਟੈਕਸ ਸਮੇਂ ਦੇ ਸਿਰ ਭਰ ਸਕਣ। ਪਰ ਜਿਸ ਤਰੀਕੇ ਦੇ ਹਾਲਾਤ ਵੇਖੇ ਜਾ ਰਹੇ ਨੇ, ਬਹੁਤ ਹੀ ਘੱਟ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਅੱਜ ਟੈਕਸ ਜਮ੍ਹਾਂ ਕਰਾਉਣ ਆ ਰਹੇ ਨੇ। ਅਧਿਕਾਰੀਆਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ 50% ਦੇ ਕਰੀਬ ਲੋਕ ਹੀ ਮੋਹਾਲੀ ਸ਼ਹਿਰ ਦੇ ਵਿੱਚੋਂ ਜਿਨ੍ਹਾਂ ਨੇ ਲੋਕਾਂ ਨੇ ਹੁਣ ਤੱਕ ਟੈਕਸ ਭਰਿਆ। ਪਰ ਫਿਰ ਵੀ ਜਿੰਨੀ ਘੱਟ ਲੋਕ ਇਹਨਾਂ ਬੂਥਾਂ ਤੇ ਦੇਖਣ ਨੂੰ ਮਿਲ ਰਹੇ ਨੇ, ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਲੋਕਾਂ ਨੂੰ ਕਿਤੇ ਨਾ ਕਿਤੇ ਹੁਣ ਵੀ ਪ੍ਰਾਪਰਟੀ ਟੈਕਸ ਭਰਨ ਦੀ ਪਰਵਾਹ ਨਹੀਂ ਹੈ।
ਮੋਹਾਲੀ ਵਿਜੀਲੈਂਸ ਨੇ ਮਾਈਨਿੰਗ ਵਿਭਾਗ ਦੇ ਇੱਕ ਕਰਮਚਾਰੀ ਨੂੰ 50,000 ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਮੁਤਾਬਿਕ ਹਰਪ੍ਰੀਤ ਸਿੰਘ ਨੇ ਕਿਸਾਨ ਤੇ ਝੂਠਾ ਕੇਸ ਪਾ ਕੇ ਮਾਮਲੇ ਨੂੰ ਰਫਾ ਦਫਾ ਕਰਨ ਲਈ 1 ਲੱਖ ਦੀ ਰਿਸ਼ਵਤ ਮੰਗੀ ਸੀ। ਇਸ ਕਰਮਚਾਰੀ ਨੂੰ ਮੋਹਾਲੀ ਵਿਜੀਲੈਂਸ ਨੇ ਰੋਪੜ ਤੋਂ ਗ੍ਰਿਫਤਾਰ ਕੀਤਾ ਹੈ।
ਇਹ ਮਾਈਨਿੰਗ ਡਿਪਾਰਟਮੈਂਟ ਦੇ ਵਿੱਚ ਐਜ਼ ਏ BLEO Harpreet Singh ਨੇ, ਇਹਨਾਂ ਨੇ ਇੱਕ ਕਿਸਾਨ, ਗਰੀਬ ਕਿਸਾਨ ਤੋਂ 50,000 ਦੀ ਡਿਮਾਂਡ ਕੀਤੀ ਸੀ, ਜਿਸ ਤੇ ਟਰੈਪ ਲਾ ਕੇ ਇਹਨਾਂ ਨੂੰ ਰੈੱਡ ਹੈਂਡਡ ਰੋਪੜ ਤੋਂ ਅਰੈਸਟ ਕੀਤਾ ਹੈ। ਇਹ ਮਾਈਨਿੰਗ ਡਿਪਾਰਟਮੈਂਟ ਦੇ ਹੈ, ਉਸਨੇ ਮਿੱਟੀ ਵਗੈਰਾ ਦਾ ਕੋਈ ਕੇਸ ਇਹਨਾਂ ਦਾ ਆਪਸ 'ਚ ਚੱਲ ਰਿਹਾ ਸੀ। ਇਹ ਇਹਨਾਂ ਨੂੰ ਡਰਾਉਂਦੇ ਧਮਕਾਉਂਦੇ ਸੀ ਵੀ ਤੁਸੀਂ ਜਿਹੜਾ ਹੈਗਾ ਵੀ ਇਹਦਾ ਤੁਹਾਡੇ ਤੇ ਕੇਸ ਹੋਊਗਾ ਨਹੀਂ, ਤੇ ਉਸ ਕਰਕੇ ਇਹਨਾਂ ਦੀ ਜਿਹੜੀ ਸੈਟਲਮੈਂਟ ਹੋ ਗਈ ਸੀ ਉਹ 50,000 'ਚ ਸੈਟਲਮੈਂਟ ਹੋਈ ਸੀ। ਅੱਜ ਉਸ ਨੂੰ ਕੋਰਟ 'ਚ ਪੇਸ਼ ਕੀਤਾ ਸੀ, ਜੱਜ ਸਾਹਿਬ ਨੇ ਉਹਨੂੰ ਜੁਡੀਸ਼ੀਅਲ ਭੇਜਤਾ। ਅਸੀਂ ਪੁਲਿਸ ਰਿਮਾਂਡ ਮੰਗਿਆ ਸੀ, ਬਟ ਉਹ ਜੁਡੀਸ਼ੀਅਲ, ਹਾਂਜੀ, ਉਹ 14 ਦਿਨਾਂ ਲਈ ਜਾਂਦਾ ਜੁਡੀਸ਼ੀਅਲ।